गांवਾਂ ਦੀ ਸੇਵਾ ਕਰਦੇ ਹੁੰਦੇ ਰਾਤ ਨੂੰ ਟਰੱਕ ਰੁੱਕ ਸਾਨੂੰ ਮਿਲ ਜਾਂਦੇ ਆਂ گاਵਾ ਦੇ ਕਿਉਂਕਿ ਤਸਕਰੀ ਦਾ ਮਾਮਲਾ ਬਹੁਤ ਚੱਲ ਰਿਹਾ ਪੰਜਾਬ ਦੇ ਵਿੱਚ ਸਾਨੂੰ ਇਹ ਟਰੱਕ ਆਂਦਾ ਦਿਖਾਈ ਦਿੱਤਾ ਤਾਂ ਉਹ ਅੱਗੇ ਲੈ ਕੇ ਕੱਢ ਗਏ ਤੇ ਅਸੀਂ ਟਰੱਕ ਰੋਕਣ ਦੀ ਕੋਸ਼ਿਸ਼ ਕੀਤੀ ਅਸੀਂ ਪੁਲਿਸ ਪਾਰਟੀ ਨੂੰ 112 ਦੇ ਡਾਇਲ ਕੀਤਾ 10 ਮਿੰਟ ਚ ਪੁਲਿਸ ਆ ਗਈ ਸੀ 10 ਮਿੰਟ ਦੇ ਅੰਦਰ ਅੰਦਰ ਪੁਲਿਸ ਆ ਗਈ ਫਿਰ ਅਸੀਂ ਮਿਲ ਕੇ ਉਹਨਾਂ ਨੂੰ ਟਰੱਕ ਨੂੰ ਰੁਕਵਾਇਆ ਰਕਵਾ ਕੇ ਉਹਦੇ ਚੈੱਕ ਕੀਤਾ گاਵਾ ਉਹਦੇ ਵਿੱਚ ਕੀ ਹੈ ਤੇ ਉਹ ਕਹਿੰਦਾ گاਵਾ ਹੈ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਜੀ ਉਹਨਾਂ ਦੇ ਜਿਹੜੀ ਧਾਰਾ ਬਣਦੀਆਂ ਸੀਗੀਆਂ ਉਹ ਲਾਤੀਆਂ ਕੀ ਨਾਮ ਹੈ ਜੀ ਮੇਰਾ ਜੀ ਵਿਕਾਸ ਕੰਬੋਜ ਗਊ ਰੱਖਿਆ ਦਲ ਤੋਂ 22 ਚੇਅਰਮੈਨ ਪੰਜਾਬ ਇਹ ਜਿਹੜੀ ਗੱਡੀ ਫੜੀ ਹੈ ਜੀ ਕਿੱਥੋਂ ਦੀ ਫੜੀ ਹੈ ਕੀ ਕੀ ਸੀ ਕੀ ਹੈਗਾ ਇਹ ਨਾ ਜੀ ਅਸੀਂ ਵੈਸੇ ਖੜਦੇ ਹੁੰਨੇ ਜਿਵੇਂ ਗਊਆਂ ਦੀ ਸੇਵਾ ਕਰਦੇ ਹੁੰਨੇ ਰਾਤ ਨੂੰ ਟਰੱਕ ਰੁੱਕ ਸਾਨੂੰ ਮਿਲ ਜਾਂਦੇ ਆਂ ਗਾਵਾਂ ਦੇ ਕਿਉਂਕਿ ਤਸਕਰੀ ਦਾ ਮਾਮਲਾ ਬਹੁਤ ਚੱਲ ਰਿਹਾ ਪੰਜਾਬ ਦੇ ਵਿੱਚ ਤਾਂ ਉਸ ਕਾਰਨ ਅਸੀਂ ਟਰੱਕਾਂ ਦੀ ਪਛਾਣ ਲੱਗ ਹੀ ਹੁੰਦੀ ਹੈ ਨਾ ਜੀ ਤਸਕਰੀਆਂ ਵਾਲਿਆਂ ਦੀ ਤਾਂ ਉਸ ਕਰਕੇ ਅਸੀਂ ਖੜੇ ਸੀਗੇ ਤੇ ਸਾਨੂੰ ਇਹ ਟਰੱਕ ਆਂਦਾ ਦਿਖਾਈ ਦਿੱਤਾ ਸਾਡੇ ਸਤੀਸ਼ ਕੁਮਾਰ ਜੀ ਜਿਹੜੇ ਰਾਸ਼ਟਰੀ ਅਧਿક્ષਾ ਗਊ ਰੱਖਿਆ ਦਲ ਦੇ ਉਹਨਾਂ ਵੱਲੋਂ ਵੀ ਸੂਚਨਾ ਸੀਗੀ ਤੇ ਹਣੀ ਪਾਤੜਾ ਜੀ ਸਾਡੇ ਜਿਹੜੇ ਵਾਈਸ ਪ੍ਰਧਾਨ ਹੈ ਆਪਣਾ ਗਊ ਰੱਖਿਆ ਦਲ ਪੰਜਾਬ ਦੇ ਉਹਨਾਂ ਵੱਲੋਂ ਵੀ ਸੂਚਨਾ ਸੀ ਵੀ ਇੱਕ ਗੱਡੀ ਨੰਬਰ 6404 ਵੀ ਇੱਥੋਂ ਹੋ ਕੇ ਜਾ ਸਕਦੀ ਹੈ ਤਾਂ ਸਾਨੂੰ ਤਕਰੀਬਨ ਇਹ 2:30 ਵਜੇ ਸਾਨੂੰ ਇੱਥੇ ਰੋਡ ਤੇ ਮਿਲੀ ਗੱਡੀ ਤਾਂ ਇਹਨਾਂ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਇਹਨਾਂ ਨਾਲ ਇੱਕ ਪਾਸਰ ਵੀ ਸੀਗੇ ਜਿਹੜੀ ਸਿਲਵਰ ਰੰਗ ਦੀ ਗੱਡੀ ਸੀਗੀ ਤਾ ਉਹ ਅੱਗੇ ਲੈ ਕੇ ਕੱਢ ਗਏ ਤੇ ਅਸੀਂ ਟਰੱਕ ਰੋਕਣ ਦੀ ਕੋਸ਼ਿਸ਼ ਕੀਤੀ ਅਸੀਂ ਪੁਲਿਸ ਪਾਰਟੀ ਨੂੰ 112 ਦੇ ਡਾਇਲ ਕੀਤਾ 10 ਮਿੰਟ ਚ ਪੁਲਿਸ ਆ ਗਈ ਸੀਗੀ 10 ਮਿੰਟ ਦੇ ਅੰਦਰ ਅੰਦਰ ਪੁਲਿਸ ਆ ਗਈ ਫਿਰ ਅਸੀਂ ਮਿਲ ਕੇ ਉਹਨਾਂ ਨੂੰ ਟਰੱਕ ਨੂੰ ਰੁਕਵਾਇਆ ਰਕਵਾ ਕੇ ਉਹਦੇ ਚੈੱਕ ਕੀਤਾ ਗਾਉਂ ਉਹਦੇ ਵਿੱਚ ਕੀ ਹੈ ਤੇ ਉਹ ਕਹਿੰਦਾ ਗਾਵਾਂ ਹੈ ਤੇ ਮੈਂ ਕਿਹਾ ਕਿੱਥੇ ਲੈ ਕੇ ਜਾ ਰਹੇ ਹੋ ਕਹਿੰਦਾ ਇਹ ਨਹੀਂ ਪਤਾ ਜੀ ਮੈਨੂੰ ਮੈਂ ਡਰਾਈਵਰ ਹਾਂ ਤੇ ਜਿਹੜੀ ਗੱਡੀ ਅੱਗੇ ਗਈ ਹੈ ਉਹ ਮਾਲਕ ਹੈ ਤੇ ਅਸੀਂ ਚੈੱਕ ਕੀਤਾ ਪੁਲਿਸ ਪਾਰਟੀ ਨਾਲ ਲੈ ਕੇ ਤਾ ਚੈੱਕ ਕੀਤਾ ਵਿੱਚ ਤੇ 6 ਠੱਟੇ ਸੀਗੇ 6 ਗਾਵਾਂ ਸੀ ਜਿਹੜੀ ਬਿਲਕੁਲ ਹੀ ਫੰਡਰ ਸੀਗੀਆਂ ਕੱਟਣ ਲਈ ਜਾ ਰਹੀਆਂ ਸੀ ਮੈਂ ਬਾਤ ਤਾਂ ਉਸ ਨੂੰ ਅਸੀਂ ਫੜ ਕੇ ਫਿਰ ਪੁਲਿਸ ਪਾਰਟੀ ਨੂੰ ਹਵਾਲੇ ਕਰਤਾ ਤੇ ਬੰਦਾ ਉਹਨਾਂ ਪੁਲਿਸ ਪਾਰਟੀ ਲੈ ਗਈ ਸੀ ਗਊਸ਼ਾਲਾ ਚ ਅਸੀਂ ਖਾਕਟਾ ਗਊਸ਼ਾਲਾ ਦੇ ਟਰੱਕ ਖਾਲੀ ਕਰਕੇ ਤੇ ਟਰੱਕ ਵੀ ਉਹਨਾਂ ਦੀ ਸਪੁਰਦ ਕਰਾਤਾ ਗਊਸ਼ਾਲਾ ਚ ਤੇ ਹੁਣ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਜਾਂ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਜੀ ਉਹਨਾਂ ਦੇ ਜਿਹੜੀ ਧਾਰਾ ਬਣਦੀਆਂ ਸੀਗੀਆਂ ਉਹ ਲਾਤੀਆਂ ਤੇ ਪੰਜਾਬ ਸਰਕਾਰ ਨੂੰ ਮੈਂ ਬੇਨਤੀ ਕਰਾਂ ਬਾਰ-ਬਾਰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਐਸਐਸਐਫ ਲਾਈ ਵੀ ਹੈ ਉਹ ਵੀ ਗਊ ਰੱਖਸ਼ਾ ਦੇ ਵਿੱਚ ਕੰਮ ਲਾਣੀ ਚਾਹੀਦੀ ਹੈ ਬਹੁਤ ਵਧੀਆ ਕੰਮ ਕਰ ਰਹੀ ਹੈਗਾ ਪੰਜਾਬ ਸਰਕਾਰ ਪੰਜਾਬ ਪੁਲਿਸ ਵੀ ਵਧੀਆ ਯੋਗਦਾਨ ਦੇ ਰਹੀ ਹੈ ਹੁਣ ਕਿਉਂਕਿ ਅਸੀਂ ਜਦੋਂ ਕਾਲ ਕੀਤੀ ਹੈ ਨਾ ਤਾਂ ਕਦੀ ਪਹਿਲਾ ਜਿਹੜਾ ਕੰਮ ਨਹੀਂ ਹੋਇਆ ਉਹ 10 ਮਿੰਟ ਦੇ ਅੰਦਰ ਅੰਦਰ ਸਾਰੇ ਪਹੁੰਚ ਗਏ ਸੀ ਉਹਰੇ ਤਾਂ ਸਾਨੂੰ ਬਹੁਤ ਖੁਸ਼ੀ ਹੋਈ ਪੁਲਿਸ ਸਾਡਾ ਸਾਥ ਦੇਦੀ ਸੀ ਉਹ ਜਿਹੜੀਆਂ ਗਾਵਾਂ ਜਿਹੜੀਆਂ ਜਾਂਦੇ ਮੰਡੀ ਕਿੱਥੇ ਰੱਖਿਆ ਗਿਆ ਇਹ ਇਹ ਜੀ ਗਊਸ਼ਾਲਾ ਦੇ ਵਿੱਚ ਖਾਲੀ ਕਰਿਆ ਜੀ ਉੱਥੇ ਉਹਨਾਂ ਦਾ ਡਾਕਟਰੀ ਮਾਈਨਾਂ ਕਰਕੇ ਉਹਨਾਂ ਦਾ ਪਰਚਾ ਜਿਹੜਾ ਰਿਪੋਰਟ ਦੇ ਨਾਲ ਲੱਗੂਗਾ ਪਰਚਾ ਦਰਜ ਜਿਹੜਾ ਹੋਇਆ ਉਹਦੀ ਰਿਪੋਰਟ ਉਹਦੇ ਨਾਲ ਲੱਗੂਗੀ। ਵੈਰੀ ਗੁੱਡ ਨਥੀ ਨੰਬਰ ਐਫ ਆਈ ਆਰ ਦਰਜ ਕੀਤੀ ਹੈ ਮਾਮਲਾ ਕੀ ਹੈ ਦੇਖੀ ਕੀ ਬਰਾਮਦਗੀ ਹੈ। ਸਾਡੇ ਕੋਲ ਵਿਕਾਸ ਕਪੂਰ ਜੋ ਕਿ ਜੋੜੀਆਂ ਪਿੰਡ ਵਿੱਚ ਰਹਿਣ ਵਾਲਾ ਪਟਿਆਲੇ ਦਾ ਜਿਹੜਾ ਕਿ گاਉ ਰੱਖਸ਼ਾ ਦਲ ਦਾ ਭਾਈ ਚੇਅਰਮੈਨ ਹੈ। ਉਹਨਾਂ ਨੇ ਗੱਡੀ ਇੱਕ ਕੈਂਟਰ ਨੰਬਰ ਐਕਸਰ 45 ਸੀ 644 ਰੁਕੀ ਸੀ ਜਿਹਦੇ ਵਿੱਚ ਅੱਠ ਗਊਆਂ 6 ਨੰਦੀ ਬੈਲ ਤੇ 85 ਦੇ ਤਿਹਾਈਆਂ ਲੋਡ ਕੀਤੀਆਂ ਹੋਈਆਂ ਸੀ ਉਹਨਾਂ ਦੇ ਬਿਆਨ ਤੇ ਮਕਦਮਾ ਨੰਬਰ 29 ਮਿਤੀ 6/4/25 ਦਰਜ ਸਿਫਾਰਟ ਕੀਤਾ ਗਿਆ ਜਿਸ ਦੇ ਡਰਾਈਵਰ ਜਿਹੜਾ ਪੰਟੀ ਰਾਮ ਸੰਨਪਗਿਆਨਚੰਦ ਵਾਸੀ ਇੰਦਰੀ ਜ਼ਿਲ੍ਹਾ ਕਰਨਾਲ ਮੌਕੇ ਤੇ ਕਾਬੂ ਕਰਕੇ ਉਹਨੂੰ ਅਰੈਸਟ ਪਾਇਆ ਗਿਆ ਕੁਝ ਪਤਾ ਲੱਗਿਆ ਸਰ ਕਿਥੋਂ ਦੀ ਲਿਆ ਰਹੇ ਸੀ ਇਹ ਕਿੱਥੇ ਲੈ ਕੇ ਜਾ ਰਹੇ ਸੀ ਹਲੇ ਜੋ ਉਹਨਾਂ ਦੇ ਬਿਆਨ ਮੁਤਾਬਕ ਹੈ ਰਾਜਸਥਾਨ ਲੈ ਕੇ ਜਾ ਰਹੇ ਸੀ ਬਾਕੀ ਸਾਡੀ ਤਕਬੀਸ ਚੱਲ ਰਹੀ ਹੈ ਤੇ ਜੋ ਉੱਚ ਵਿੱਚ ਦੇ ਵਿੱਚ ਆਏਗਾ ਉਸ ਮੁਤਾਬਕ ਕਰ ਦਿੱਤੀ ਜਾਏ ਤੁਹਾਨੂੰ ਕਿਦੋਂ ਵਜੇ ਇਤਨਾ ਮਿਲੀ ਸੀ ਸਰ ਸਾਨੂੰ ਸਵੇਕ 10 ਵਜੇ ਕੱਲ 9 ਨੂੰ ਮਨਜੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸਰ ਡਰਾਈਵਰ ਚੱਲ ਨਹੀਂ ਨਹੀਂ ਉਹ ਅਵੇਲੇਬਲ ਐਫਐਸ ਸੀ ਕੋ ਉਹਦੀ ਜਮਤ ਲੈਣੀ ਸੀ ਇਹਦੇ ਅਖਿਲਾ ਪਹਿਲੇ ਵੀ ਕੋਈ ਮਾਮਲੇ ਅਦਾਲਤਿਆਂ ਸਦਾ ਗੋਲ ਦਿਖਾਲੇ ਤੱਕ ਕੋਈ ਅਸੀ ਗੱਲ ਸਾਹਮਣੇ ਨਹੀਂ